ਕ੍ਰਿਕਟ ਇਹਦਾ ਆਪਣਾ ਗਰਾਊਂਡ ਦਿੱਤਾ ਜਾਵੇ ਕਬੱਡੀ ਵਾਸਤੇ। ਉਹ ਕਹਿੰਦੇ, ਵੀਰੇ ਕੋਈ ਗੱਲ ਨਹੀਂ, ਅਸੀਂ ਇਕੱਲਾ ਗਰਾਊਂਡ ਨਹੀਂ ਤੁਹਾਨੂੰ ਦੇਣਾ, ਅਸੀਂ ਤੁਹਾਨੂੰ ਮਾਲੀ ਮਦਦ ਵੀ ਦੇਣੀ ਹੈ। ਜੇਕਰ ਸਾਡੀ ਕਿਤੇ ਵੀ ਹਾਜ਼ਰੀ ਲਾਵੋਗੇ ਤੁਸੀਂ, ਅਸੀਂ ਤੁਹਾਡੇ ਨਾਲ ਖੜੇ ਆ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਵੀ ਦੁਗਣੀ ਵਾਲਿਓ ਘਬਰਾਇਓ ਨਾ, ਦਲੇਰਗੜ੍ਹ ਵੀ ਤੁਹਾਡੇ ਨਾਲ ਖੜਾ ਹੈ। ਇਸ ਕਰਕੇ ਸਾਰੇ ਹੱਥ ਖੜੇ ਕਰਕੇ ਇੱਕ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਦੁਗਣੀ ਵਾਲਿਓ ਜਮੀ ਨਾ ਘਬਰਾਇਓ, ਜੇਕਰ ਪਰਚੇ ਹੋਣਗੇ ਤਾਂ ਦਲੇਰਗੜ੍ਹ ਦੇ ਵੀ ਬੇਸ਼ੱਕ ਕੁਛ ਮਰਜ਼ੀ ਹੋ ਜਾਏ, ਦਲੇਰਗੜ੍ਹ ਦੇ ਤੁਹਾਡੇ ਤੋਂ ਪਹਿਲਾਂ ਪਰਚਾ ਕਰਾਉਣ ਨੂੰ ਮੈਂ ਤਿਆਰ ਹਾਂ। ਇਸ ਕਰਕੇ ਬੇਨਤੀ ਆ ਵੀ ਬੇਸ਼ੱਕ ਐਸਐਸਪੀ ਆ ਜੇ, ਡੀਐਸਪੀ ਆ ਜੇ, ਐਸਐਚਓ ਆ ਜੇ, ਕੋਈ ਆ ਜਾਵੇ। ਮੈਨੂੰ ਥੋੜੀ ਜਿਹੀ ਬਿੜਕ ਲੱਗੀ ਹੈ ਵੀ ਪੰਚਾਇਤ ਨੂੰ ਐਸਐਚਓ ਨੇ ਧੂਰੀ ਸੱਦਿਆ। ਇਸ ਕਰਕੇ ਪੰਚਾਇਤ ਵਾਲੇ ਥੋੜੇ ਜਿਹੇ, ਚਲੋ ਸਾਡੇ ਭਾਈ ਨੇ, ਸਾਡੇ ਪਿੰਡ ਦਿਆਂ ਨੇ, ਨੌਜਵਾਨਾਂ ਨੇ, ਸਾਰੇ ਦੁਗਣੀ ਵਾਲਿਆਂ ਨੇ ਚੁਣੇ ਨੇ, ਪਿੰਡ ਦੇ ਮੁਖੀ ਨੇ, ਇਹਨਾਂ ਨਾਲ ਕੋਈ ਸਾਡੀ ਦੁਸ਼ਮਣੀ ਨਹੀਂ ਹੈਗੀ। ਇਸ ਕਰਕੇ ਜਿੰਨੇ ਵੀ ਪੰਚਾਇਤ ਵਾਲੇ ਨੇ, ਮੈਨੂੰ ਹੁਣ ਥੋੜੀ ਜਿਹੀ ਬਿੜਕ ਲੱਗੀ ਹੈ ਵੀ ਐਸਐਚਓ ਨੇ ਧੂਰੀ ਸੱਦੇ ਨੇ, ਉਹਨਾਂ ਨਾਲ ਕੋਈ ਮਸਲਾ ਚੱਲ ਰਿਹਾ ਹੈ, ਕਿਉਂਕਿ ਇਹ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਿਆ। ਤਕਰੀਬਨ 10-12 ਪਿੰਡਾਂ ਦੇ ਵਿੱਚੋਂ ਫੋਨ ਹੁਣ ਮੇਰੇ ਰਿਸ਼ਤੇਦਾਰੀਆਂ ਚੋਂ ਵੀ ਆਏ ਨੇ ਵੀ ਕਿੰਨਾ ਕੁ ਇਕੱਠ ਹੋ ਗਿਆ ਸੀਗਾ ਜੀ, ਬਹੁਤ ਜ਼ਿਆਦਾ ਹੋ ਗਿਆ। ਉਹ ਮੁੰਡੇ ਜਿਹੜੇ ਕਲੱਬਾਂ ਵਾਲੇ ਮੁੰਡੇ ਨੇ, ਵਾਲੀਬਾਲ ਖੇਡਦੇ ਨੇ ਜਾਂ ਕ੍ਰਿਕਟ ਖੇਡਦੇ ਨੇ ਜਾਂ ਕੋਈ ਹੋਰ ਗੇਮਾਂ ਖੇਡਦੇ ਨੇ, ਉਹ ਸਾਰੇ ਮੁੰਡੇ ਆਪੋ ਆਪਣੀਆਂ ਗੱਡੀਆਂ ਲੈ ਕੇ, ਮੋਟਰਸਾਈਕਲ ਲੈ ਕੇ ਆਪਣੇ ਪਿੰਡਾਂ ਦੇ ਵਿੱਚੋਂ ਕਾਫਲੇ ਬਣ ਕੇ ਤੁਰ ਪਏ। ਇਹ ਗੱਲ ਅੱਜ ਛੋਟੀ ਜਿਹੀ ਆ, ਪੰਚਾਇਤ ਨੂੰ ਬੇਨਤੀ ਕਰਦੇ ਆ ਵੀ ਛੋਟੀ ਜਿਹੀ ਗੱਲ ਨੂੰ ਛੋਟੀ ਹੀ ਰਹਿਣ ਦਿਓ। ਜੇ ਇਹ ਵੱਡੀ ਬਣ ਗਈ ਤਾਂ ਪੰਜਾਬ ਤੱਕ ਬਹੁਤ ਵੱਡੀ ਗੱਲ ਬਣ ਜੂਗੀ। ਇਹਨੂੰ ਮੁੱਦਾ ਨਾ ਠਾਓ। ਇਸ ਕਰਕੇ ਹੱਥ ਬੰਨ੍ਹ ਕੇ ਦੁਗਣੀ ਵਾਲੇ ਮੁੰਡਿਆਂ ਵੱਲੋਂ, ਖਿਡਾਰੀਆਂ ਵੱਲੋਂ ਤੇ ਦਲੇਲਗੜ੍ਹ ਪੰਚਾਇਤ ਵੱਲੋਂ ਤੇ ਕਲੱਬ ਵੱਲੋਂ, ਹਸਨ ਕਲੱਬ ਵੱਲੋਂ, ਪੰਚਾਇਤ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਕਿਰਪਾ ਕਰਕੇ ਇਹਨਾਂ ਦਾ ਹੱਕ ਇਹਨਾਂ ਨੂੰ ਦਿੱਤਾ ਜਾਵੇ। ਦੇਖੋ, ਜੇਕਰ ਮੈਂ ਸੋਸ਼ਲ ਮੀਡੀਆ ਤੇ ਦੇਖਿਆ ਸੀ, ਉਹ ਮੁੰਡਾ ਕਹਿ ਰਿਹਾ ਸੀ, ਉਹ ਕਹਿੰਦੇ ਜੀ ਪੰਚਾਇਤ ਕਹਿੰਦੀ ਹੈ ਵੀ ਉੱਥੇ ਇਹ ਟੀਕੇ ਲਾਉਂਦੇ ਨੇ, ਉੱਥੇ ਇਹ ਟੀਕੇ ਲਾਉਂਦੇ ਨੇ, ਉੱਥੇ ਇਹ ਸੁੱਖਾ ਪੀਂਦੇ ਨੇ। ਦੇਖੋ, ਤਕਰੀਬਨ ਮੈਨੂੰ 2 ਘੰਟੇ ਹੋ ਗਏ ਉਰੇ ਆਏ ਨੂੰ, ਮੈਂ ਹੁਣ ਤੱਕ ਕੋਈ ਬੰਦਾ ਸੁੱਖਾ ਪੀਂਦਾ ਨਹੀਂ ਦੇਖਿਆ, ਕੋਈ ਬੰਦਾ ਜਰਦਾ ਲਾਉਂਦਾ ਵੀ ਨਹੀਂ ਦੇਖਿਆ। ਇਹ ਪਤਾ ਕੀ ਕਹਿੰਦੇ? ਕਹਿੰਦੇ ਜੀ ਉੱਥੇ ਉਹ ਬਹੁਤ ਜ਼ਿਆਦਾ ਨਸ਼ਾ ਫੈਲਦਾ। ਦੇਖੋ, ਮੈਨੂੰ ਇੱਕ ਗੱਲ ਦੱਸੋ, ਜਿਹੜੇ ਮੁੰਡੇ ਆਪਾਂ ਬਾਹਰ ਖੇਡਣ ਜਾਂਦੇ ਆ, ਉਹ ਕਹਿੰਦੇ ਵੀ ਅਸੀਂ ਪਿੰਡ ਦੇ ਵਿੱਚ ਗਰਾਊਂਡ ਦੇ ਦਿੰਦੇ ਆ।
ਦੇਖੋ, ਪਿੰਡ ਦੇ ਵਿੱਚ ਗਰਾਊਂਡ ਕਹਿੰਦੇ ਦੇ ਦਿੰਨੇ ਆ, ਇਹ ਕਲੱਬ ਵਾਲੇ ਮੁੰਡੇ ਕਹਿੰਦੇ ਸਾਨੂੰ ਬਾਹਰ ਦੇ ਦਿਓ ਗਰਾਊਂਡ। ਦੇਖੋ, ਇਹਨਾਂ ਦੀ ਸੋਚ ਕਿੰਨੀ ਵਧੀਆ ਵੀ ਬਾਹਰਲੇ ਪਿੰਡਾਂ ਦੇ ਮੁੰਡੇ ਆਉਂਦੇ ਨੇ, ਠੀਕ ਆ, ਹੁੱਲੜਬਾਜ਼ੀ ਹੋ ਜਾਂਦੀ ਆ ਕਈ ਵਾਰ। ਜਦੋਂ ਖਿਡਾਰੀ ਕੋਈ ਜਿੱਤ ਜਾਂਦਾ ਤਾਂ ਉਹਨੂੰ ਚਾਅ ਹੁੰਦਾ, ਉਹ ਕਿਲਕਾਰੀਆਂ ਵੀ ਮਾਰਦਾ, ਜੱਫੀਆਂ ਵੀ ਪਾਉਂਦੇ ਨੇ ਆਪਸ ਵਿੱਚ ਹੀ, ਬਹੁਤ ਜ਼ਿਆਦਾ ਚਾਅ ਹੁੰਦਾ। ਇਸ ਕਰਕੇ ਇਹ ਕਹਿੰਦੇ ਨੇ ਵੀ ਜੇ ਸਾਨੂੰ ਬਾਹਰਲਾ ਗਰਾਊਂਡ ਦਿੱਤਾ ਜਾਵੇ, ਜੇ ਸਾਨੂੰ ਬਾਹਰੇ ਗਰਾਊਂਡ ਦਿੱਤਾ ਜਾਵੇ ਤਾਂ ਉੱਥੇ ਕੋਈ ਚੱਕਰ ਨਹੀਂ ਹੈਗਾ। ਉਹ ਕਹਿੰਦੇ ਨਾ ਜੀ, ਪਿੰਡ ਦੇ ਵਿੱਚ ਲਓ। ਇਹ ਕਹਿੰਦੇ ਨਾ, ਪਿੰਡ ਦੇ ਵਿੱਚ ਸਾਰੇ ਪਿੰਡ ਦੀਆਂ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ, ਜੇਕਰ ਕੋਈ ਰੌਲਾ ਰੱਪਾ ਪਾਉਂਦਾ ਤਾਂ ਖੱਪ ਪੈਂਦੀ ਹੈ, ਤਾਂ ਕਲੱਬ ਵਾਲੇ ਮੁੰਡਿਆਂ ਨੂੰ ਅਗਲਾ ਮਾੜਾ ਕਹੂਗਾ। ਇਸ ਕਰਕੇ ਸਾਰਿਆਂ ਦੀ ਇਹਨਾਂ ਦੀ ਸਲਾਹ ਹੋਈ ਹੈ ਵੀ ਦੇਖੋ, ਜਿਹੜਾ ਸਾਡਾ ਹੱਕ ਆ ਸਾਨੂੰ ਦਿੱਤਾ ਜਾਵੇ। ਜੇਕਰ ਹੁਣ ਦੂਸਰੇ ਨੰਬਰ ਤੇ ਬੇਨਤੀ ਇਹ ਆ, ਇਹ ਕਲੱਬ ਵਾਲੇ ਮੁੰਡੇ ਕਹਿੰਦੇ ਅਸੀਂ 2 ਲੱਖ ਰੁਪਈਆ ਆਹ ਜ਼ਮੀਨ ਦਾ ਅਸੀਂ ਦੇਣ ਨੂੰ ਤਿਆਰ ਹਾਂ। ਆਹ ਜਿਹੜੀ ਜ਼ਮੀਨ ਆ 2-2.5 ਵਿੱਘੇ, ਇਹਦਾ 35 ਤੋਂ 33 ਤੋਂ 35,000 ਰੁਪਈਆ ਦਿੱਤਾ ਇਹਨਾਂ ਨੇ। ਇਹ ਕਹਿੰਦੇ 2 ਤੋਂ 2.5 ਲੱਖ ਰੁਪਈਆ ਅਸੀਂ ਦੇਣ ਨੂੰ ਤਿਆਰ ਆ, ਜਿੰਨਾ ਵੀ ਠੇਕਾ ਬਣਦਾ। ਪਰ ਇੱਕ ਮੈਂ ਤੁਹਾਨੂੰ ਦੱਸਦਾ, ਮੇਰੀ ਗੱਲ ਲੜ ਬੰਨ੍ਹ ਲਿਓ, 2 ਲੱਖ ਦੇ ਦਿਓ, ਭਾਵੇਂ 3 ਲੱਖ ਦੇ ਦਿਓ, ਭਾਵੇਂ 10 ਲੱਖ ਦੇ ਦਿਓ, ਇਹਨੂੰ ਵਾਹੀ ਯੋਗ ਜ਼ਮੀਨ ਨਹੀਂ ਦਿਖਾਉਣਾ। ਗਦਾਵਰੀ ਦੇ ਵਿੱਚ ਸੋਨੀ, ਗਦਾਵਰੀ ਦੇ ਵਿੱਚ ਇਹਨੂੰ ਗਰਾਊਂਡ ਲਿਖਾਉਣਾ ਆਪਾਂ ਨੇ। ਇਹ ਗੱਲ ਦਾ ਧਿਆਨ ਰੱਖਿਓ। ਜਦੋਂ ਪਟਵਾਰੀ ਗਦਾਵਰੀ ਚਾੜ੍ਹਨ ਆਊਗਾ ਨਾ, ਮੰਨ ਲਾ ਜੀਰੀ ਤੋਂ ਤਕਰੀਬਨ ਅੱਜ ਤੋਂ 20 ਕੁ ਦਿਨਾਂ ਤੱਕ ਗਦਾਵਰੀ ਚੜ੍ਹਦੀ ਹੁੰਦੀ ਹੈ, ਉਹਨੂੰ ਗਦਾਵਰੀ ਦੇ ਵਿੱਚ ਆਪਾਂ ਗਰਾਊਂਡ ਦਿਖਾਉਣਾ ਹੈ। ਉਹ ਪਤਾ ਕੀ ਕਹਿੰਦੇ ਨੇ ਵੀ ਤੁਸੀਂ ਬੋਲੀ ਪਾ ਕੇ ਰੱਖ ਲਓ। ਉਹਨਾਂ ਨੇ ਹੋਰ ਪਿੰਡ ਦਿਆਂ ਤੋਂ ਬੋਲੀ ਪਵਾਤੀ। ਉਹ ਕਹਿੰਦੇ ਉਹਨੂੰ, ਹੋਰ ਪਿੰਡ ਵਾਲੇ ਨੂੰ ਕਹਿੰਦੇ ਸਾਡੇ ਪਿੰਡ ਦਾ ਹੀ ਮੁੰਡਾ ਸੀ, ਉਹ ਤੋਂ ਬੋਲੀ ਪਵਾਤੀ। ਉਹਨੂੰ ਕਹਿੰਦੇ ਜ਼ਮੀਨ ਵਾਹ ਲੈ। ਉਹ ਕਹਿੰਦਾ ਮੈਨੂੰ ਐਂ ਦੱਸੋ, 3 ਲੱਖ ਤਾਂ ਸੋਨੂੰ ਪਹਿਲਾਂ ਦਊਂ, ਠੀਕ ਹੈ, ਜਿਹੜਾ ਅਗਲਾ ਮੇਰਾ ਸਿਰ ਖੋਲੂਗਾ, ਮੇਰੇ ਤੇ ਜਿਹੜਾ 5-7 ਲੱਖ ਲੱਗੂਗਾ, ਉਹ ਕੌਣ ਜ਼ਿੰਮੇਵਾਰ ਹੈ? ਉਹ ਕਹਿੰਦੇ ਜੀ ਅਸੀਂ ਤਾਂ ਕੋਈ ਜ਼ਿੰਮੇਵਾਰ ਨਹੀਂ। ਉਹ ਕਹਿੰਦਾ ਜੇ ਮੈਂ ਜ਼ਮੀਨ ਹੀ ਵਾਹੁਣੀ ਹੈ, ਸੋਡੀ ਥੋੜ੍ਹੀ ਵਾਹੂੰਗਾ, ਹੋਰ ਬਥੇਰੀ ਹੈ। ਕਹਿੰਦਾ ਭਾਵੇਂ 10 ਕਿੱਲੇ ਮੈਂ ਠੇਕੇ ਤੇ ਹੋਰ ਲੈ ਲਾਂ, ਕੋਈ ਜ਼ਰੂਰੀ ਹੈ? ਕਹਿੰਦਾ ਇੱਥੇ ਮੈਂ ਇਹਨਾਂ ਦੇ ਜਾਲ 'ਚ ਫਸਾਂ। ਇਸ ਕਰਕੇ ਉਹ ਮੁੰਡਾ ਵੀ ਬਹੁਤ ਸਿਆਣਾ ਹੈ। ਉਹ ਕਹਿੰਦਾ ਨਹੀਂ, ਉਹ ਵੀ ਅਸੀਂ ਉਹਨੂੰ ਆਪਦੇ ਨਿੱਜੀ ਤੌਰ ਤੇ ਪੁੱਛਿਆ, ਪੰਚਾਇਤ ਤੌਰ ਤੇ, ਕਲੱਬ ਤੌਰ ਤੇ। ਅਸੀਂ ਕਿਹਾ ਯਾਰ ਵੀ ਤੂੰ ਐਂ ਕਰਕੇ, ਲਾਲੀ ਆ ਸਾਡੇ ਪਿੰਡੋਂ, ਅਸੀਂ ਉਹਨੂੰ ਕਿਹਾ ਯਾਰ ਵੀ ਵਾਲੀਬਾਲ ਦਾ, ਉਹਦਾ ਕ੍ਰਿਕਟ ਦਾ ਗਰਾਊਂਡ ਬਣਾਉਂਦਾ। ਉਹ ਕਹਿੰਦਾ ਯਾਰ ਮੇਰੀ ਗੱਲ ਸੁਣੋ, ਉਹਨੇ ਐਡਾ ਹੌਸਲਾ ਕਰਿਆ, ਕਹਿੰਦਾ ਮੈਂ 10,000 ਰੁਪਏ ਬੋਲੀ ਦਿੱਤੀ ਹੈ, ਮੈਂ 10,000 ਹੀ ਛੱਡ ਦਿੰਨਾ, ਪਰ ਉਹ ਕਹਿੰਦਾ ਗਰਾਊਂਡ ਕ੍ਰਿਕਟ ਵਾਲਿਆਂ ਨੂੰ ਛੱਡ ਦੇਣਾ। ਉਹਦੀ ਬਹੁਤ ਵੱਡੀ ਕੁਰਬਾਨੀ ਆ। ਉਹ ਕਹਿੰਦਾ ਮੈਂ 10,000 ਰੁਪਇਆ ਜਿਹੜੀ ਕਹਿੰਦਾ ਫੀਸ ਭਰੀ ਆ ਬੋਲੀ ਦੀ, ਉਹ ਵੀ ਛੱਡ ਦਿੰਨਾ, ਪਰ ਕਹਿੰਦਾ ਉਹ ਗਰਾਊਂਡ ਵਾਸਤੇ ਪੰਚਾਇਤ ਵਾਲੇ ਜਗ੍ਹਾ ਛੱਡ ਦੇਣ। ਕਹਿੰਦਾ ਵਾਹ ਕੇ ਵੀ ਮੈਂ ਦੇ ਦੂੰਗਾ, ਸੁਹਾਗਾ ਮਾਰ ਕੇ ਵੀ ਮੈਂ ਦੇ ਦੂੰਗਾ। ਦੇਖੋ, ਪੰਚਾਇਤ ਵਾਲਿਆਂ ਨੇ ਕੀ ਕਿਹਾ? ਕਹਿੰਦੇ ਜੀ ਰਾਉਂਡ ਅਪ ਨਾ ਮਾਰੋ। ਅੱਜ ਅਸੀਂ ਖੜ੍ਹੇ ਆਂ, ਤੁਹਾਨੂੰ ਸਾਰੀ ਪੰਚਾਇਤ ਨੂੰ ਵਾਰਨਿੰਗ ਕਰਦੇ ਆ, ਚੈਲੰਜ ਕਰਦੇ ਆ ਵੀ ਅਸੀਂ ਜੇ ਉਰੇ ਅੱਜ ਰਾਉਂਡ ਅਪ ਮਾਰਨ ਲੱਗ ਜਾਈਏ ਤਾਂ 2 ਤੋਂ 3 ਮਿੰਟਾਂ 'ਚ ਰਾਉਂਡ ਅਪ ਵੱਜ ਜੂ। ਹੁਣ ਤੁਸੀਂ ਆਉਂਦੇ ਕਿਉਂ ਨਹੀਂ? ਤੁਸੀਂ ਤਾਂ ਜਾ ਕੇ ਦੁਗਣੀ ਬਹਿ ਗਏ, ਆ ਧੂਰੀ ਬਹਿ ਗਏ, ਸਾਰੀ ਪੰਚਾਇਤ ਧੂਰੀ ਬੈਠੀ ਹੈ। ਜਦੋਂ ਵੋਟਾਂ ਲੈਣੀਆਂ ਸੀ, ਉਦੋਂ ਤਾਂ ਆ ਕੇ ਕਹਿੰਦੇ, "ਨਾ ਜੀ, ਵੋਟ ਪਾ ਦਿਓ, ਅਸੀਂ ਤਾਂ ਤੁਹਾਡੇ 24 ਘੰਟੇ ਗੇਟਾਂ 'ਚ ਰਹਾਂਗੇ।" ਓਏ, ਹੁਣ 24 ਘੰਟੇ ਕਿੱਧਰ ਗਏ? ਹੁਣ ਤਾਂ ਜਾ ਕੇ ਤੁਸੀਂ ਚੁੱਪ ਕਰਕੇ ਧੂਰੀ ਜਾ ਕੇ ਬਹਿ ਗਏ। ਹੁਣ ਬੈਠੋ, ਹਜੇ ਤਾਂ ਟ੍ਰੇਲਰ ਹੀ ਹੈ, ਪਿਕਚਰ ਤਾਂ ਹਜੇ ਬਾਕੀ ਹੈ। ਹਜੇ ਤਾਂ ਥੋੜਾ ਜਿਹਾ ਜਲਵਾ ਹੀ ਦਿਖਾਇਆ। ਜਦੋਂ ਜਲਵਾ ਇਦੋਂ ਉੱਪਰ, ਹੁਣ ਤਕਰੀਬਨ ਅੱਧੇ ਘੰਟੇ ਨੂੰ ਜਲਵਾ ਬਹੁਤ ਜ਼ਿਆਦਾ ਫੈਲ ਜਾਣਾ, ਕਿਉਂਕਿ ਪੰਜਾਬ 'ਚ ਬਹੁਤ ਜ਼ਿਆਦਾ ਗੱਲ ਫੈਲ ਗਈ। ਮੈਂ ਸਾਰੇ ਜਿੰਨੇ ਬਾਹਰੋਂ ਦੇਖਣ ਵਾਲੇ ਤੇ ਸੁਣਦੇ ਨੇ, ਜਿੰਨੇ ਵੀ ਦੁਗਣੀ ਪਿੰਡ ਨੂੰ ਸਪੋਰਟ ਕਰਦੇ ਨਾ, ਮੈਂ ਦਿਲੋਂ ਸਲੂਟ ਮਾਰਦਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਦੇਖੋ, ਸਾਡਾ ਹਲਕਾ ਤਾਂ ਅਮਰਗੜ੍ਹ ਪੈਂਦਾ ਹੈ, ਮੁੱਖ ਮੰਤਰੀ ਦਾ ਏਰੀਆ ਧੂਰੀ ਹੈ, ਇੱਧਰ ਹਾਥਨ ਪਿੰਡ ਹੈ, ਉਹ ਡਾਕਟਰ ਜੀਲੂ ਰਹਿਮਾਨ ਮੁੱਖ ਐਮਐਲਏ ਹੈ। ਮੈਂ ਆਪਣੇ ਨਿੱਜੀ ਤੌਰ ਤੇ ਐਮਐਲਏ ਸਾਹਿਬ ਨਾਲ ਗੱਲ ਕਰੀ, ਜਸਵੰਤ ਸਿੰਘ ਗੱਜਣ ਮਾਜਰਾ ਜੀ ਨਾਲ। ਮੈਂ ਕਿਹਾ ਜੀ, ਸਾਡੇ ਲਵੇ ਪਿੰਡ ਦੁਗਣੀ ਹੈ, ਵੀ ਜਿੱਥੇ ਆਪਾਂ ਨੇ ਕਬੱਡੀ ਦਾ ਟੂਰਨਾਮੈਂਟ ਕਰਾਇਆ ਸੀ, ਵੀ ਉਹਨੂੰ ਵੀ ਗਰਾਊਂਡ ਮੰਗਦੇ ਨੇ ਮੁੰਡੇ, ਵੀ ਕੀ ਚੱਕਰ ਆ, ਵੀ ਉਹ ਗਰਾਊਂਡ ਨਹੀਂ ਦਿੰਦੇ ਪੰਚਾਇਤ ਵਾਲੇ। ਉਹ ਕਹਿੰਦਾ, ਐਮਐਲਏ ਕਹਿੰਦਾ ਵੀ ਇਹ ਤਾਂ ਮਤਲਬ ਹੀ ਨਹੀਂ, ਵੀ ਗਰਾਊਂਡ ਵਾਸਤੇ ਤਾਂ ਅਸੀਂ ਕਰੋੜਾਂ ਰੁਪਈਆ ਦੇ ਰਹੇ ਹਾਂ, ਵੀ ਉਹ ਕਿਉਂ ਨਹੀਂ ਦਿੰਦੇ? ਅਸੀਂ ਕਿਹਾ ਵੀ ਉਹ ਕਹਿੰਦੇ ਨੇ ਵੀ ਸਾਡੇ ਲਵੇ ਆਮਦਨ ਨਹੀਂ, ਪਿੰਡ ਦੇ ਵਿੱਚ ਹੋਰ ਸਿਆਮਲਾਟ ਬਥੇਰੀ ਪਈ ਹੈ, ਆਮਦਨ ਨਹੀਂ। ਇਹ ਮੁੰਡੇ ਐਂ ਕਹਿੰਦੇ ਨੇ, ਕਹਿੰਦੇ ਅਸੀਂ 20 ਤੋਂ 25 ਮੁੰਡੇ ਖੇਡਦੇ ਆਂ, ਵੀ ਹਰ ਸਾਲ ਸਾਤੋਂ ਕਹਿੰਦੇ ਹਰ ਸਾਲ ਲੱਖ ਰੁਪਈਆ ਲੈ ਲਿਆ ਕਰੋ, 2 ਲੱਖ ਲੈ ਲਿਆ ਕਰੋ, ਸਾਤੋਂ ਲਿਖ ਕੇ ਲੈ ਲਓ ਵੀ 2 ਲੱਖ ਲੈ ਲਿਆ ਕਰੋ, ਅਸੀਂ ਦੇ ਦਿਆ ਕਰਾਂਗੇ, ਸਾਨੂੰ ਖੇਡਣ ਵਾਸਤੇ ਤਾਂ ਗਰਾਊਂਡ ਦੇ ਦਿਓ। ਦੁਗਣੀ ਪਿੰਡ ਦੇ ਵਿੱਚ ਪਿਛਲੀ ਵਾਰੀ ਸੱਦੋਪੁਰ ਟੂਰਨਾਮੈਂਟ ਹੋਇਆ। ਦੁਗਣੀ ਪਿੰਡ ਦੇ, ਮੈਨੂੰ ਇੰਨਾ ਤਾਂ ਯਾਦ ਨਹੀਂ, ਦੁਗਣੀ ਪਿੰਡ ਕਹਿੰਦੇ ਜੇ ਜਿੱਤਦਾ ਹੈ ਤਾਂ ਦੁਗਣੀ ਪਿੰਡ ਤੇ ਦੋ ਬੁਲਟ ਲੱਗੇ ਸੀ, ਦੋ ਬੁਲਟ ਲੱਗੇ ਸੀ। ਸੱਦੋਪੁਰ ਪਿੰਡ ਸਾਡੇ ਉਰੋਂ 1.5 ਕਿਲੋਮੀਟਰ ਹੈ। ਕਹਿੰਦੇ ਜੇ ਦੁਗਣੀ ਪਿੰਡ ਜਿੱਤਦਾ ਹੈ, ਸਿਰਫ 2 ਨੰਬਰਾਂ ਤੇ ਹਰੇ ਤੇ ਵੀਰੇ, 2 ਨੰਬਰਾਂ ਤੇ ਹਰੇ ਸੀ, ਦੋ ਬੁਲਟ ਲੱਗੇ ਸੀ। ਦੋ ਬੁਲਟ ਜੇ ਲਾ ਕੇ ਚੱਲੀਏ ਤਾਂ ਤਕਰੀਬਨ ਅੱਜ 1.75 ਲੱਖ ਰੁਪਈਆ ਕੀਮਤ ਹੈ, 3.5 ਲੱਖ ਰੁਪਈਏ ਦੇ ਬਣਦੇ ਨੇ। ਇਹ ਕਹਿੰਦੇ ਕਿੱਡੀ ਕੁ ਗੱਲ ਆ ਸਾਨੂੰ, ਇਹ ਕਹਿੰਦੇ 20 ਮੁੰਡੇ ਆ ਅਸੀਂ, ਸਾਤੋਂ ਕਹਿੰਦੇ ਹਰ ਸਾਲ 2 ਲੱਖ ਰੁਪਈਆ ਲੈ ਲਿਆ ਕਰੋ। ਇਹਦਾ ਯਾਰ ਪੰਚਾਇਤ ਨੂੰ ਮਾੜਾ ਮੋਟਾ ਦੇਖਣਾ ਚਾਹੀਦਾ ਵੀ ਸਾਡੇ ਪਿੰਡ ਦੇ ਨਾਂ ਚੱਲਦਾ ਹੈ, ਵੀ ਦੁਗਣੀ ਦੀ ਇੱਕ ਮੰਨੀ ਪਰਮੰਨੀ ਟੀਮ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿੱਥੇ ਤੱਕ ਕਲੱਬ ਵਾਲੇ ਮੁੰਡਿਆਂ ਦਾ ਸਾਥ ਦਿਓ। ਦੁਗਣੀ ਵਾਲਿਓ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਸਾਡੇ ਕਲੱਬ ਵਾਲੇ ਮੁੰਡੇ ਸਵੀਰ ਮੁਹੰਮਦ, ਗੁਰਵਿੰਦਰ ਸਿੰਘ ਗੱਗੀ, ਸਤਾਰ ਤੇ ਮੂੰਗੀਆ, ਕਾਫੀ ਸਾਰੇ ਮੁੰਡੇ ਕ੍ਰਿਕਟ ਵਾਲੇ ਵੀ, ਵਾਲੀਬਾਲ ਵਾਲੇ ਵੀ ਸਾਰੇ ਬੈਠੇ ਨੇ। ਸਾਡੀ ਪਿੰਡ ਦੀ ਪੰਚਾਇਤ ਵੀ ਬੈਠੀ ਹੈ ਤੇ।